ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਇੱਕ ਮਨ ਦੇ ਵਿਚਾਰ ਸੀਗੇ, ਤੁਹਾਡੇ ਨਾਲ ਸਾਂਝੇ ਕਰਨੇ ਹੈਗੇ। ਠੀਕ ਹੈ, ਫੀਮੇਲ ਸੂਈ ਹੈ ਤੇ ਬਾਈ ਇਹ ਬੱਚੇ ਦਿੱਤੇ ਸੀ ਅੱਠ। ਠੀਕ ਹੈ, ਅੱਠਾਂ ਦੇ ਵਿੱਚੋਂ ਚਾਰ ਤਾਂ ਵਿਚਾਰੇ ਕਰ ਗਏ ਚਲਾਣਾ, ਠੀਕ ਹੈ, ਤੇ ਆਹ ਚਾਰ ਬਚੇ ਹੈ। ਠੀਕ ਹੈ, ਆਹ ਪਏ ਹੈ ਤਿੰਨ, ਠੀਕ ਹੈ, ਤੇ ਆਹ ਜਿਹਨੂੰ ਦੁੱਧ ਪਿਆ ਰਿਹਾ ਚੌਥਾ ਇਹ ਹੈ। ਠੀਕ ਹੈ, ਹੁਣ ਗੱਲ ਕਰਦਾ ਬਾਈ ਜੀ, ਜਿਹੜਾ ਬੰਦਾ ਇਹ ਕੰਮ ਕਰਦਾ ਉਹਨੂੰ ਤਾਂ ਪਤਾ ਹੈ ਵੀ ਇਸ ਕੰਮ ਦੇ ਵਿੱਚ ਮਿਹਨਤ ਕਿੰਨੀ ਲੱਗਦੀ ਹੈ, ਹਨਾ। ਤੇ ਜਦੋਂ ਬੱਚੇ ਵੇਚਣ ਦੀ ਵਾਰੀ ਆਉਂਦੀ ਹੈ ਨਾ, ਤੇ ਉਦੋਂ ਬਾਈ ਰਿਸ਼ਤੇਦਾਰ, ਸੱਜਣ, ਮਿੱਤਰ ਕੋਈ ਵੀ ਐ ਨਹੀਂ, ਆਊਟ ਪਰਸਨ ਵੀ ਹੈ ਜਿਹਨੇ ਮੰਨ ਲਓ ਪੁੱਛਦਾ ਵੀ ਬਾਈ ਜੀ ਕੀ ਰੇਟ ਹੈ, ਤੇ ਜਦੋਂ ਉਹਨੂੰ ਕਹਿ ਦਈਦਾ ਨਾ ਬਾਈ ਜੀ ਵੀ ਕੁੱਤੇ ਦਾ 12-13 ਹਜ਼ਾਰ ਰੁਪਈਆ ਜਾਂ 14, ਹਨਾ, ਤੇ ਅਗਲਾ ਆਂਹਦਾ ਬਾਈ ਜੀ ਇੰਨਾ ਰੇਟ, ਹਨਾ। ਬਾਈ ਜੀ ਐਂ ਪਾਲਣੇ ਪੈਂਦੇ ਆ। ਵੇਖੋ, ਘੰਟੇ ਘੰਟੇ ਤੋਂ ਡਾਕਟਰ ਨੇ ਕਿਹਾ, ਕਹਿੰਦਾ ਵੀ ਇਹਨੂੰ ਦੁੱਧ ਕੁੱਤੀ ਦਾ ਨਹੀਂ ਪਿਆਉਣਾ ਗਾ ਕਿਉਂਕਿ ਇਨਫੈਕਸ਼ਨ ਹੋਈ ਪਈ ਹੈ। ਠੀਕ ਹੈ, ਤੇ ਆਹ ਵੇਖ ਲਓ, ਐਂ ਟਾਈਮ ਵੀ ਇਹਨਾਂ ਨੂੰ ਦੇਣਾ ਪੈਂਦਾ। ਠੀਕ ਹੈ, ਹਜੇ ਇੱਕ ਨੂੰ ਪਿਆਇਆ ਤੇ ਹਜੇ ਉਹਨਾਂ ਨੂੰ ਪਿਆਉਣਾ, ਤੇ ਹਿਸਾਬ ਲਾ ਲਓ ਵੀ ਕਿੰਨਾ ਟਾਈਮ ਲੱਗ ਜਾਣਾ, ਹਨਾ। ਮਿਹਨਤ ਵੀਰੇ ਹਰੇਕ ਕੰਮ ਦੇ ਵਿੱਚ ਆ। ਫੀਡ ਦੀ ਗੱਲ ਕਰਾਂ ਜੇ ਤਾਂ ਫੀਡ ਜਿਹੜੀ ਹੈ ਉਹ ਜੇ ਤੁਸੀਂ ਨਾਰਮਲ ਵੀ ਪਾਓਗੇ ਨਾ ਤਾਂ ਵੀ 250 ਕਿਲੋ ਘੱਟ ਨਹੀਂ ਆਉਣੀ ਗੀ। ਠੀਕ ਹੈ, ਤੇ ਜੇ ਰਾਇਲ ਕੈਨਲ ਦੀ ਪਾਵੇ ਤਾਂ ਫਿਰ ਤਾਂ ਬਾਈ ਜੀ ਉਹ 900 ਰੁਪਏ ਦੇ ਕਿਲੋ ਕਰੀਬ ਆਉਂਦੀ ਹੈ। ਠੀਕ ਹੈ, ਤੇ ਚੀਕ ਨਿਕਲ ਜਾਂਦੀ ਹੈ, ਹਨਾ। ਸੋ ਗੱਲਾਂ ਕਹਿਣੀਆਂ ਸੌਖੀਆਂ ਹੁੰਦੀਆਂ ਬਾਈ, ਜਿਹੜਾ ਜਦੋਂ ਬੰਦਾ ਉਸ ਕਿੱਤੇ ਦੇ ਵਿੱਚ ਵੜਦਾ ਨਾ, ਪ੍ਰੈਕਟੀਕਲ ਕਰਕੇ ਪਤਾ ਲੱਗਦਾ ਹਰੇਕ ਬੰਦੇ ਨੂੰ ਵੀ ਵਾਕਈ ਯਾਰ ਬੰਦਾ ਮਿਹਨਤ ਕਿੰਨੀ ਇਸ ਚੀਜ਼ ਮੰਗਦੀ ਹੈ ਤੇ ਬੰਦਾ ਸਹੀ ਰੇਟ ਮੰਗ ਰਿਹਾ, ਹਨਾ। ਕਈ ਹੁਣ ਮੈਂ ਵੇਖਿਆ, ਮੈਂ ਹੁਣ ਡਾਕਟਰ ਕੋਲੇ ਗਿਆ, ਉੱਥੇ ਇੱਕ ਆਪਣੇ ਐਡਵੋਕੇਟ ਸਾਹਿਬ ਸੀ ਮੁਕਤਸਰ ਦੇ, ਉਹ ਆਏ, ਠੀਕ ਹੈ, ਉਹ ਆਪਦੇ ਗਲੀ ਦਾ ਅਵਾਰਾ ਜਿਹੜਾ ਬੱਚਾ ਸੀਗਾ ਵਿਚਾਰਾ, ਉਹਦਾ ਟਰੀਟਮੈਂਟ ਕਰਾ ਰਹੇ ਸੀਗੇ, ਗੱਡੀ 'ਚ ਦਵਾਈਆਂ ਰੱਖੀ ਫਿਰਦੇ ਆ। ਠੀਕ ਹੈ, ਕਈ ਇੱਦਾਂ ਵੀ ਸ਼ੌਂਕ ਨਾਲ ਪਾਲਦੇ ਆ। ਠੀਕ ਹੈ, ਕੰਮ ਕੋਈ ਵੀ ਹੈ ਵੈਸੇ ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ ਗਾ, ਠੀਕ ਹੈ ਨਾ। ਜੇ ਸ਼ੌਂਕ ਹੈ ਤਾਂ ਫੇਰ ਹੀ ਹੋਊਗਾ, ਨਹੀਂ ਤਾਂ ਕੁੱਤਿਆਂ ਤੋਂ ਕੋਈ ਨਫ਼ਰਤ ਵੀ ਕਰਦੇ ਆ, ਅਗਲੇ ਆਂਹਦੇ ਛੱਡ ਯਾਰ, ਅਸੀਂ ਕਿਵੇਂ ਹੱਥ ਮਾਰੀ ਜਾਈਏ ਗੰਦ 'ਚ, ਹਨਾ। ਤੇ ਆਹ ਦਵਾਈਆਂ ਵੇਖ ਲਓ, ਤੁਹਾਨੂੰ ਵਿਖਾ ਦਿੰਦਾ ਮੈਂ, ਲਓ ਆਹ ਦਵਾਈਆਂ ਦਿੱਤੀਆਂ ਡਾਕਟਰ ਨੇ, ਠੀਕ ਹੈ। ਇੰਨੀਆਂ ਦਵਾਈਆਂ ਜਿਹੜੀਆਂ ਇਹ ਉਹ ਇੰਜੈਕਸ਼ਨ ਲੱਗਣੇ ਆ ਫੀਮੇਲ ਦੇ ਉਹਦੇ, ਠੀਕ ਹੈ। ਤੇ ਇਹਨਾਂ ਨੂੰ ਬਾਈ ਜੀ ਆਹ ਡਰੋਪਸ ਦਿੱਤੇ ਹੋਏ ਆ। ਸੋ ਕੁਛ ਕੁ ਦਿਲ ਦੀਆਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਜੇ ਆਪਦੇ ਵਿਚਾਰ ਜ਼ਰੂਰ ਦਿਆ ਜੇ, ਹੋ ਸਕਦਾ ਕਿਤੇ ਨਾ ਕਿਤੇ ਮੈਂ ਗਲਤ ਹੋਵਾਂ, ਠੀਕ ਹੈ, ਤੇ ਆਪਦੇ ਸੁਝਾਅ ਦਿਆ। ਕਿਤੇ ਤੁਸੀਂ ਮੈਨੂੰ ਦੱਸਤਾ ਤੇ ਜੇ ਮੈਂ ਗੁੱਸਾ ਕਰਨ ਦੀ ਬਜਾਏ ਹੋ ਸਕਦਾ ਮੈਨੂੰ ਕੋਈ ਤੁਹਾਡੇ ਤੋਂ ਸਿੱਖਿਆ ਮਿਲ ਜੇ, ਹਨਾ, ਕਿਉਂਕਿ ਹਰੇਕ ਬੰਦਾ ਬਈ ਸਿਆਣਾ ਤਾਂ ਹੁੰਦਾ ਨਹੀਂ ਗਾ, ਠੀਕ ਹੈ। ਆਹ ਜਿਹੜੇ ਧੱਕੇ ਖਾ ਖਾ ਕੇ ਬੰਦਾ ਸਿਆਣਾ ਬਣਦਾ, ਪ੍ਰੈਕਟੀਕਲ ਕਰਕੇ। ਕੋਈ ਵੀ ਟ੍ਰੇਨਿੰਗ ਆ, ਟ੍ਰੇਨਿੰਗ ਦੌਰਾਨ ਕੋਈ ਬੰਦਾ ਸਿਆਣਾ ਨਹੀਂ ਬਣਦਾ, ਠੀਕ ਹੈ। ਜਿੰਨਾ ਚਿਰ ਪ੍ਰੈਕਟੀਕਲ ਬੰਦੇ ਨਾਲ ਹੁੰਦਾ ਨਹੀਂ ਨਾ, ਪ੍ਰੈਕਟੀਕਲ ਨਹੀਂ ਕਰਦਾ, ਜਿੰਨਾ ਚਿਰ ਕੋਈ ਬੰਦੇ ਨਾਲ ਵਾਪਰਦੀ ਨਹੀਂ ਗੱਲ, ਓਨਾ ਚਿਰ ਬਾਈ ਜੀ ਬੰਦਾ ਸਿਆਣਾ ਨਹੀਂ ਬਣਦਾ। Thank you ਵੀਰੇ, ਧੰਨਵਾਦ।